ਪਟਿਆਲਾ 'ਚ ਪੀਐਮ ਮੋਦੀ ਦੀ ਵਿਸ਼ਾਲ ਰੈਲੀ 'ਚ ਉਮੜੀ ਲੋਕਾਂ ਦੀ ਭੀੜ, ਭਾਜਪਾ ਉਮੀਦਵਾਰ ਪਰਨੀਤ ਕੌਰ ਦੇ ਹੱਕ 'ਚ ਕੀਤਾ ਪ੍ਰਚਾਰ। ਕੱਲ ਜਲੰਧਰ 'ਚ ਸੁਸ਼ੀਲ ਕੁਮਾਰ ਰਿੰਕੂ ਅਤੇ ਗੁਰਦਾਸਪੁਰ 'ਚ ਦਿਨੇਸ਼ ਬੱਬੂ ਦੇ ਹੱਕ 'ਚ ਕਰਨਗੇ ਪ੍ਰਚਾਰ। ਫਰੀਦਕੋਟ ਹਲਕੇ 'ਚ ਹੋਰ ਮਜ਼ਬੂਤ ਹੋਈ aap. ਅਕਾਲੀ ਦਲ ਦੇ ਪੀਏਸੀ ਮੈਂਬਰ ਰਜਿੰਦਰ ਦਾਸ ਰਿੰਕੂ ਅਤੇ ਐਨਐਸਯੂਆਈ ਦੇ ਯੂਥ congress ਪ੍ਰਧਾਨ ਰਹੇ ਗੁਰਸ਼ਰਨ ਸਿੰਘ ਕਬਾਲਵਾਲਾ aap 'ਚ ਸ਼ਾਮਲ। ਮੁੱਖ ਮੰਤਰੀ ਭਗਵੰਤ ਮਾਨ ਨੇ ਕਰਵਾਇਆ ਸ਼ਾਮਲ। ਸੰਗਰੂਰ ਹਲਕੇ 'ਚ ਹੋਰ ਮਜ਼ਬੂਤ ਹੋਈ aap. ਸਾਬਕਾ ਮੰਤਰੀ ਨੁਸਰਤ ਅਲੀ ਖਾਨ ਬੱਗਾ ਤੇ ਮਲੇਰਕੋਟਲਾ ਦੇ ਕਈ ਕੌਂਸਲਰ aap 'ਚ ਹੋਏ ਸ਼ਾਮਲ। ਸੀਐਮ ਮਾਨ ਨੇ ਕਰਵਾਇਆ ਪਾਰਟੀ 'ਚ ਸ਼ਾਮਲ। ਸੁਰੱਖਿਆ ਬਲਾਂ ਤੇ ਹਮਲੇ ਨੂੰ ਸਟੰਟ ਦੱਸਣ ਦੇ ਮਾਮਲੇ 'ਚ ਈਸੀਆਈ ਨੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੂੰ ਦਿੱਤੀ ਸਖਤ ਚੇਤਾਵਨੀ। ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਨੂੰ ਦਿੱਤੇ ਸਪਸ਼ਟੀਕਰਨ ਤੋਂ ਈਸੀਆਈ ਅਸੰਤੁਸ਼ਟ। ਪਟਿਆਲਾ 'ਚ ਕੇਕ ਖਾਣ ਨਾਲ ਬੱਚੀ ਦੀ ਮੌਤ ਮਾਮਲੇ 'ਚ ਰਿਪੋਰਟ ਆਉਣ ਤੋਂ ਬਾਅਦ ਹੋਇਆ ਵੱਡਾ ਖੁਲਾਸਾ। ਰਿਪੋਰਟ 'ਚ ਦੱਸਿਆ ਕੇਕ 'ਚ ਨਹੀਂ ਸੀ ਕੋਈ ਜ਼ਹਿਰੀਲਾ ਪਦਾਰਥ। ਪਰਿਵਾਰ ਨੇ ਕਿਹਾ ਪੈਥੋਲੋਜੀ ਲੈਬ ਦੀ ਰਿਪੋਰਟ ਆਉਣੀ ਬਾਕੀ, ਸਾਨੂੰ ਉਮੀਦ ਹੈ ਕਿ ਇਨਸਾਫ ਮਿਲੇਗਾ। ਚੋਣ ਪ੍ਰਚਾਰ ਦੌਰਾਨ aap ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਨੇ ਕਿਹਾ ਲੋਕਾਂ ਦਾ ਮਿਲ ਰਿਹਾ ਪੂਰਾ ਸਹਿਯੋਗ ਅਤੇ ਵੱਡੀ ਲੀਡ ਨਾਲ ਹੋਵੇਗੀ ਜਿੱਤ। ਨਾਲ ਹੀ ਕਿਹਾ ਵਿਰੋਧੀਆਂ ਤੇ ਵੀ ਨਾਲ ਇਸਦੇ ਕੱਸੇ ਤੰਜ। ਗਰਮੀ ਨੂੰ ਦੇਖਦੇ ਹੋਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਸੰਗਤਾਂ ਲਈ ਕੀਤੇ ਗਏ ਵਿਸ਼ੇਸ਼ ਪ੍ਰਬੰਧ। ਪੱਖਿਆਂ, ਕੂਲਰ ਅਤੇ ਪੀਣ ਵਾਲੇ ਪਾਣੀ ਦਾ ਰੱਖਿਆ ਖਾਸ ਧਿਆਨ। ਪਰਿਕਰਮਾ 'ਚ ਵਿਛਾਏ ਜਾਣ ਵਾਲੇ ਮੈਟ ਦੀ ਗਿਣਤੀ ਵੀ ਵਧਾ ਦਿੱਤੀ ਗਈ। ਫਿਲੌਰ ਨੇੜੇ ਹੋਇਆ ਭਿਆਨਕ ਸੜਕ ਹਾਦਸਾ। ਤੇਜ਼ ਰਫ਼ਤਾਰ ਗੱਡੀ ਨੇ ਪਿੱਛੋਂ ਟਰੈਕਟਰ ਟਰਾਲੀ 'ਚ ਮਾਰੀ ਜ਼ਬਰਦਸਤ ਟੱਕਰ, 6 ਲੋਕ ਬੁਰੀ ਤਰ੍ਹਾਂ ਜ਼ਖਮੀ। ਪੰਜਾਬ 'ਚ ਅੱਤ ਦੀ ਗਰਮੀ ਅਤੇ ਲੂ ਦਾ ਕਹਿਰ ਜਾਰੀ। ਗਰਮੀ ਨੇ ਤੋੜਿਆ 10 ਸਾਲਾਂ ਦਾ ਰਿਕਾਰਡ। 5 ਦਿਨਾਂ ਲਈ ਲੂ ਦਾ ਰੈੱਡ ਅਲਰਟ ਜਾਰੀ, ਲੋਕ ਹੋਏ ਪਰੇਸ਼ਾਨ। ਅੰਮ੍ਰਿਤਸਰ ਆ ਰਹੇ ਕਿਸਾਨਾਂ ਦੀ ਬੱਸ ਦਾ ਹੋਇਆ ਭਿਆਨਕ ਐਕਸੀਡੈਂਟ। 31 ਕਿਸਾਨ ਮਜ਼ਦੂਰ ਅਤੇ ਇੱਕ ਮਹਿਲਾ ਜ਼ਖਮੀ। ਕਿਸਾਨ ਅੰਦੋਲਨ 2 ਦੇ 100 ਦਿਨ ਪੂਰੇ ਹੋਣ ਤੇ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਸੀ ਪ੍ਰਦਰਸ਼ਨ।
ਪਟਿਆਲਾ 'ਚ ਪੀਐਮ ਮੋਦੀ ਦੀ ਰੈਲੀ ਦੇ ਮੱਦੇਨਜ਼ਰ ਵਧਾਈ ਗਈ ਸੁਰੱਖਿਆ। ਸ਼ੰਭੂ ਖਨੌਰੀ ਬਾਰਡਰ ਤੇ ਪ੍ਰਦਰਸ਼ਨ ਕਰ ਰਹੇ ਕਿਸਾਨ ਵੀ ਰੈਲੀ 'ਚ ਹੋਣਗੇ ਸ਼ਾਮਲ। 2 ਦਿਨ ਪੰਜਾਬ ਦੌਰੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਪਟਿਆਲਾ ਤੇ ਕੱਲ ਗੁਰਦਾਸਪੁਰ ਤੇ ਜਲੰਧਰ 'ਚ ਕਰਨਗੇ ਚੋਣ ਰੈਲੀ। ਪਰਨੀਤ ਕੌਰ, ਦਿਨੇਸ਼ ਬੱਬੂ, ਸੁਸ਼ੀਲ ਰਿੰਕੂ ਦੇ ਹੱਕ 'ਚ ਕਰਨਗੇ ਪ੍ਰਚਾਰ।
ਚੇਨਈ ਹਵਾਈ ਅੱਡੇ ਤੇ ATC ਭਵਨ 'ਚ ਲੱਗੀ ਭਿਆਨਕ ਅੱਗ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਪਾਇਆ ਕਾਬੂ, ਪਰ ਇਸ ਦੌਰਾਨ ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਰਾਜਸਥਾਨ ਦੇ ਦੌਸਾ 'ਚ ਵਿਆਹ ਸਮਾਗਮ ਦੇ ਵਿੱਚ ਫੂਡ ਪੋਇਜ਼ਨਿੰਗ ਦੇ ਸ਼ਿਕਾਰ ਹੋਏ 107 ਲੋਕ ਹੋਏ ਬਿਮਾਰ। ਇਹਨਾਂ ਲੋਕਾਂ ਨੂੰ ਮਿਸ਼ਰੀ ਮਾਵਾ ਖਾਣ ਦੇ ਬਾਅਦ ਪੇਟ ਦਰਦ, ਉਲਟੀ, ਦਸਤ ਦੀ ਸ਼ਿਕਾਇਤ ਹੋਈ, ਜਿਸ ਤੋਂ ਬਾਅਦ ਹਸਪਤਾਲ ਕਰਵਾਇਆ ਗਿਆ ਭਰਤੀ। ਭਾਰੀ ਗਰਮੀ ਤੇ ਲੂ ਦਾ ਕਹਿਰ ਜਾਰੀ। ਰਾਜਸਥਾਨ 'ਚ ਤਾਪਮਾਨ 50 ਡਿਗਰੀ ਦੇ ਪਾਰ ਪਹੁੰਚਿਆ। ਪੰਜਾਬ ਸਮੇਤ ਕਈ ਰਾਜਾਂ ਦੇ ਵਿੱਚ ਲੂ ਦਾ ਅਲਰਟ। ਸਵਾਤੀ ਮਾਲੀਵਾਲ ਕੁੱਟਮਾਰ ਮਾਮਲਾ, ਮਾਲੀਵਾਲ ਦਾ ਇਲਜ਼ਾਮ, ਪਾਰਟੀ 'ਚ ਹਰ ਕਿਸੇ ਤੇ ਮੇਰਾ ਅਕਸ ਖਰਾਬ ਕਰਨ ਦਾ ਬਹੁਤ ਭਾਰੀ ਦਬਾਅ। ਭਰਾ ਨੇ ਗੰਡਾਸਾ ਮਾਰ ਕੇ ਭਰਾ ਭਰਜਾਈ ਤੇ ਇੱਕ ਭਤੀਜੇ ਦਾ ਕੀਤਾ ਕਤਲ, ਫਿਰ ਦੋਸ਼ੀ ਮੌਕੇ ਤੋਂ ਹੋਇਆ ਫਰਾਰ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਬੈਂਗਲੁਰੂ 'ਚ ਤਿੰਨ ਵੱਡੇ ਹੋਟਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ, ਜਾਂਚ 'ਚ ਜੁਟੀਆਂ ਪੁਲਿਸ ਟੀਮਾਂ, ਪੁਲਿਸ ਪ੍ਰਸ਼ਾਸਨ ਵਿੱਚ ਦਹਿਸ਼ਤ ਦਾ ਮਾਹੌਲ। ਨੰਦੀਗ੍ਰਾਮ 'ਚ ਭਾਜਪਾ ਟੀਐਮਸੀ ਵਰਕਰਾਂ ਵਿਚਾਲੇ ਝੜਪ, bjp ਵਰਕਰ ਦੀ ਹੱਤਿਆ ਤੋਂ ਬਾਅਦ ਹੰਗਾਮਾ, 7 ਲੋਕ ਹੋਏ ਜ਼ਖਮੀ। ਹੁਣ ਰਾਤ ਨੂੰ ਵੀ ਜਾਰੀ ਰਹੇਗੀ ਹੀਟ ਵੇਵ, ਭਿਆਨਕ ਗਰਮੀ ਕਾਰਨ ਝੁਲਸ ਰਹੇ ਲੋਕ। ਜੰਮੂ ਕਸ਼ਮੀਰ ਦੇ ਪਹਾੜੀ ਅਤੇ ਮੈਦਾਨੀ ਇਲਾਕੇ 'ਚ ਭਾਰੀ ਗਰਮੀ, IMD ਨੇ ਜਾਰੀ ਕੀਤਾ ਰੈੱਡ ਅਲਰਟ।
ਬ੍ਰਾਜ਼ੀਲ 'ਚ ਇੱਕ ਬੱਚੇ ਨੇ ਆਪਣਾ ਮੋਬਾਈਲ ਖੋਹਣ ਤੋਂ ਪਰੇਸ਼ਾਨ ਹੋ ਕੇ ਆਪਣੇ ਮਾਤਾ-ਪਿਤਾ ਤੇ ਭੈਣ ਨੂੰ ਮਾਰੀ ਗੋਲੀ। ਪਾਕਿਸਤਾਨ ਦੇ ਉੱਤਰ ਪੱਛਮੀ ਖੈਬਰ ਪਖਤੂਨਖਵਾ ਸੂਬੇ ਦੇ ਐਬਟਾਬਾਦ ਜ਼ਿਲ੍ਹੇ ਦੇ ਪਹਾੜੀ ਖੇਤਰ 'ਚ ਇੱਕ ਜੀਪ ਖੱਡ 'ਚ ਡਿੱਗੀ, 6 ਲੋਕਾਂ ਦੀ ਮੌਤ ਤੇ 5 ਹੋਏ ਜ਼ਖਮੀ। ਭਾਰਤੀ ਅਮਰੀਕੀ ਨਿੱਕੀ ਹੇਲੀ ਨੇ ਕਿਹਾ ਕਿ ਉਹ ਅਮਰੀਕੀ ਰਾਸ਼ਟਰਪਤੀ ਚੋਣਾਂ 'ਚ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਡੋਨਾਲਡ ਟਰੰਪ ਨੂੰ ਦੇਵੇਗੀ ਵੋਟ। ਸੰਯੁਕਤ ਰਾਸ਼ਟਰ 'ਚ ਅਮਰੀਕਾ ਦੀ ਸਾਬਕਾ ਰਾਜਦੂਤ ਹੇਲੀ ਨੇ ਵਾਸ਼ਿੰਗਟਨ 'ਚ ਹਡਸਨ ਇੰਸਟੀਚਿਊਟ 'ਚ ਇੱਕ ਪ੍ਰੋਗਰਾਮ ਦੌਰਾਨ ਕਿਹਾ, ਮੈਂ ਟਰੰਪ ਨੂੰ ਵੋਟ ਪਾਵਾਂਗੀ, ਮੈਂ ਪਹਿਲਾਂ ਜੋ ਕਿਹਾ ਉਸ 'ਤੇ ਰਹਾਂਗੀ ਕਾਇਮ। ਅਮਰੀਕੀ ਸੈਨੇਟਰ ਟੈਡ ਕਰੂਜ਼ ਨੇ ਬਾਈਡਨ ਪ੍ਰਸ਼ਾਸਨ ਦੀ ਵਿਦੇਸ਼ ਨੀਤੀ ਦੀਆਂ ਉਡਾਈਆਂ ਧੱਜੀਆਂ। ਟੈਡ ਕਰੂਜ਼ ਨੇ ਕੁਦਰਤੀ ਆਫਤਾਂ ਉੱਤੇ ਅਮਰੀਕੀ ਵਿਦੇਸ਼ ਮੰਤਰੀ ਐਂਟਨੀ ਬਲਿੰਕਨ ਤੋਂ ਕੀਤੀ ਪੁੱਛਗਿੱਛ।
ਬ੍ਰਿਟੇਨ ਦੇ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਨੇ ਐਲਾਨ ਕੀਤਾ ਕਿ ਦੇਸ਼ 'ਚ 4 ਜੁਲਾਈ ਨੂੰ ਹੋਣਗੀਆਂ ਆਮ ਚੋਣਾਂ। ਉਹਨਾਂ ਦੇ ਇਸ ਐਲਾਨ ਨਾਲ ਹੀ ਚੋਣਾਂ ਦੀਆਂ ਤਰੀਕਾਂ ਨੂੰ ਲੈ ਕੇ ਚੱਲ ਰਹੀਆਂ ਅਟਕਲਾਂ ਦਾ ਹੋਇਆ ਅੰਤ। ਵਿਕੀਲੀਕਸ ਦੇ ਸੰਸਥਾਪਕ ਜੂਲੀਅਸ ਅਸਾਂਜੇ ਨੇ ਜਾਸੂਸੀ ਦੇ ਦੋਸ਼ ਵਿੱਚ ਮੁਕੱਦਮੇ ਦਾ ਸਾਹਮਣਾ ਕਰਨ ਲਈ ਸੰਯੁਕਤ ਰਾਜ ਅਮਰੀਕਾ 'ਚ ਉਹਨਾਂ ਦੀ ਹਵਾਲਗੀ ਨੂੰ ਮਨਜ਼ੂਰੀ ਦੇਣ ਵਾਲੇ ਬ੍ਰਿਟੇਨ ਦੀ ਅਦਾਲਤ ਵੱਲੋਂ ਵੱਡੀ ਰਾਹਤ। ਲੰਡਨ ਹਾਈ ਕੋਰਟ ਦੇ ਦੋ ਜੱਜਾਂ ਨੇ ਅਸਾਂਜੇ ਨੂੰ ਅਪੀਲ ਕਰਨ ਦੀ ਦਿੱਤੀ ਇਜਾਜ਼ਤ। ਮੈਕਸੀਕੋ ਦੇ ਨਿਊਵੋ ਲਿਓਨ ਸੂਬੇ ਦੇ ਸੈਨ ਪੈਡਰੋ ਗਾਰਜ਼ਾ ਗਾਰਸੀਆ ਵਿੱਚ ਨਾਗਰਿਕ ਮੂਵਮੈਂਟ ਪਾਰਟੀ ਦੀ ਰੈਲੀ ਦੌਰਾਨ ਡਿੱਗੀ ਸਟੇਜ। ਇਸ ਹਾਦਸੇ 'ਚ 9 ਲੋਕਾਂ ਦੀ ਮੌਤ ਤੇ 50 ਵਿਅਕਤੀ ਹੋਏ ਜ਼ਖਮੀ। ਉੱਤਰੀ ਪੂਰਬੀ ਚੀਨ ਦੇ ਹਰਬਿਨ 'ਚ ਇੱਕ ਇਮਾਰਤ 'ਚ ਹੋਇਆ ਧਮਾਕਾ, ਇੱਕ ਔਰਤ ਦੀ ਮੌਤ ਤੇ ਤਿੰਨ ਲੋਕ ਹੋਏ ਜ਼ਖਮੀ। ਕੋਲੰਬੀਆ ਦੇ ਰਾਸ਼ਟਰਪਤੀ ਗੁਸਤਾਵੋ ਪੈਟਰੋ ਨੇ ਰਾਮੱਲਾਹ 'ਚ ਕੋਲੰਬੀਆ ਦੇ ਦੂਤਾਵਾਸ ਦੀ ਸਥਾਪਨਾ ਦੇ ਦਿੱਤੇ ਨਿਰਦੇਸ਼, ਜਿਸ ਦੀ ਪੁਸ਼ਟੀ ਵਿਦੇਸ਼ ਮੰਤਰੀ ਲੂਇਸ ਗਿਲਬਰਟੋ ਮੁਰੀਲੋ ਨੇ ਕੀਤੀ। ਚੀਨ ਨੇ ਇੱਕ ਸਾਲ 'ਚ ਤਾਈਵਾਨ ਦੇ ਆਲੇ-ਦੁਆਲੇ ਕੀਤੇ ਕਈ ਫੌਜੀ ਅਭਿਆਸ। ਤਾਈਵਾਨ ਦੇ ਨਵੇਂ ਰਾਸ਼ਟਰਪਤੀ ਦੇ ਸਹੁੰ ਚੁੱਕਣ ਤੋਂ ਕੁਝ ਦਿਨ ਬਾਅਦ ਚੀਨ ਨੇ ਤਾਈਵਾਨ ਦੇ ਆਲੇ-ਦੁਆਲੇ ਸਭ ਤੋਂ ਵੱਧ ਕੀਤਾ ਅਭਿਆਸ, ਵਿਆਪਕ ਫੌਜੀ ਅਭਿਆਸ। ਚੀਨ ਨੇ ਬੀਤੇ ਦਿਨ ਸਵੇਰੇ 7:45 ਵਜੇ ਫਿਰ ਕੀਤਾ ਫੌਜੀ ਅਭਿਆਸ। ਨੋਇਡਾ ਅਥਾਰਟੀ 9 ਦਿਨਾਂ 'ਚ 12 ਅਜਿਹੇ ਬਿਲਡਰਾਂ ਦੀ ਪ੍ਰਾਪਰਟੀ ਕਰੇਗੀ ਸੀਲ, ਜਿਨ੍ਹਾਂ ਦੇ ਪ੍ਰੋਜੈਕਟਾਂ ਵਿੱਚ ਖਾਲੀ ਫਲੈਟਾਂ, ਪਲਾਟਾਂ ਤੇ ਦੁਕਾਨਾਂ ਦਾ ਸਰਵੇਖਣ ਕੀਤਾ ਗਿਆ। ਜੀਵਨ ਵਿੱਚ ਜੀਵਨ ਸਾਥੀ ਦੀ ਹੁੰਦੀ ਵਿਸ਼ੇਸ਼ ਅਹਿਮੀਅਤ। ਜੇਕਰ ਜੀਵਨ ਸਾਥੀ ਚੰਗਾ ਹੋਵੇ ਤਾਂ ਜੀਵਨ ਵਿੱਚ ਆਉਣ ਵਾਲੀ ਕੋਈ ਵੀ ਸਮੱਸਿਆ ਲੱਗਦੀ ਛੋਟੀ। ਕਿਸੇ ਸਮੇਂ ਭਾਰਤੀ ਅਰਬਪਤੀ ਸੰਜੀਵ ਬਿਖਚੰਦਾਨੀ ਆਪਣੀ ਪਤਨੀ ਦੀ ਤਨਖਾਹ ਨਾਲ ਕਰਦਾ ਸੀ ਗੁਜ਼ਾਰਾ। ਅੱਜ ਉਸਨੇ ਆਪਣੀ ਪਤਨੀ ਦੇ ਸਾਥ ਕਰਕੇ ਕਰੋੜਾਂ ਅਰਬਾਂ ਦਾ ਕਾਰੋਬਾਰ ਕੀਤਾ ਖੜ੍ਹਾ। ਦੇਸ਼ ਭਰ ਵਿੱਚ ਪੈਟਰੋਲ ਅਤੇ ਡੀਜ਼ਲ ਦੀਆਂ ਨਵੀਆਂ ਕੀਮਤਾਂ ਅੱਜ ਹੋਈਆਂ ਜਾਰੀ। ਪੰਜਾਬ ਵਿੱਚ ਪੈਟਰੋਲ 22 ਪੈਸੇ ਸਸਤਾ ਹੋ ਕੇ 96 ਰੁਪਏ 59 ਪੈਸੇ ਪ੍ਰਤੀ ਲੀਟਰ ਹੋਇਆ ਤੇ ਪੈਟਰੋਲ ਤੇ ਡੀਜ਼ਲ 25 ਪੈਸੇ ਸਸਤਾ ਹੋ ਕੇ 86 ਰੁਪਏ 85 ਪੈਸੇ ਪ੍ਰਤੀ ਲੀਟਰ ਹੋਇਆ। ਤੇਲ ਮਾਰਕੀਟਿੰਗ ਕੰਪਨੀਆਂ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਐਲਪੀਜੀ ਸਿਲੰਡਰ ਦੀਆਂ ਕੀਮਤਾਂ ਨੂੰ ਕਰਦੀਆਂ ਅਪਡੇਟ। ਮਈ ਮਹੀਨੇ ਵਿੱਚ ਤੇਲ ਕੰਪਨੀਆਂ ਨੇ ਕਮਰਸ਼ੀਅਲ ਸਿਲੰਡਰਾਂ ਦੀਆਂ ਕੀਮਤਾਂ ਵਿੱਚ ਕਟੌਤੀ ਅਤੇ ਘਰੇਲੂ ਸਿਲੰਡਰਾਂ ਅਤੇ ਵਪਾਰਕ ਸਿਲੰਡਰਾਂ ਦੀਆਂ ਕੀਮਤਾਂ 1 ਜੂਨ ਨੂੰ ਅਪਡੇਟ ਕੀਤੀਆਂ ਜਾਣਗੀਆਂ, ਜਿਸ ਨਾਲ ਅਗਲੇ ਮਹੀਨੇ ਤੋਂ ਤੁਹਾਡੀ ਜੇਬ 'ਤੇ ਪੈ ਸਕਦਾ ਸਿੱਧਾ ਅਸਰ।
ਨੈਸ਼ਨਲ ਹੈਲਥ ਕਲੇਮ ਐਕਸਚੇਂਜ ਅਗਲੇ 2-3 ਮਹੀਨਿਆਂ ਵਿੱਚ ਸ਼ੁਰੂ ਹੋਣ ਦੀ ਸੰਭਾਵਨਾ। ਨੈਸ਼ਨਲ ਹੈਲਥ ਅਥਾਰਟੀ ਅਤੇ Insurance Regulatory and Development Authority of India ਨੇ ਮਿਲਾਇਆ ਹੱਥ। ਇਹ ਪਾਰਦਰਸ਼ਤਾ ਦੇ ਨਾਲ ਸਿਹਤ ਬੀਮਾ ਦਾਅਵਿਆਂ ਦੀ ਪ੍ਰਕਿਰਿਆ ਨੂੰ ਕਰੇਗਾ ਤੇਜ਼। ਆਰਬੀਆਈ ਵੱਲੋਂ ਜਾਰੀ ਬੁਲੇਟਿਨ ਵਿੱਚ ਕ੍ਰਿਪਟੋ ਕਰੰਸੀ ਦੇ ਉਦੇਸ਼ਾਂ ਨੂੰ ਕੀਤਾ ਗਿਆ ਉਜਾਗਰ। ਆਰਬੀਆਈ ਨੇ ਇੱਕ ਵਾਰ ਫਿਰ ਕ੍ਰਿਪਟੋ ਨੂੰ ਲੈ ਕੇ ਸਾਵਧਾਨੀ ਵਰਤਣ ਦੀ ਦਿੱਤੀ ਚੇਤਾਵਨੀ, ਕਿਹਾ ਪ੍ਰਚੂਨ ਨਿਵੇਸ਼ਕਾਂ ਨੂੰ ਸਾਵਧਾਨ ਰਹਿਣ ਦੀ ਲੋੜ। ਦਿਨੇਸ਼ ਕਾਰਤਿਕ ਨੇ ਆਈਪੀਐਲ ਤੋਂ ਸੰਨਿਆਸ ਲੈਣ ਦੀ ਕੀਤੀ ਤਿਆਰੀ, ਮੈਚ ਤੋਂ ਪਹਿਲਾਂ ਦਿਨੇਸ਼ ਕਾਰਤਿਕ ਨੇ ਕੀਤਾ ਐਲਾਨ। ਆਸਟ੍ਰੇਲੀਆ ਦੇ ਮਹਾਨ ਬੱਲੇਬਾਜ਼ ਰਿਕੀ ਪੌਂਟਿੰਗ ਨੇ ਠੁਕਰਾਇਆ ਭਾਰਤ ਦੇ ਮੁੱਖ ਕੋਚ ਦਾ ਅਹੁਦਾ, ਕਿਹਾ ਇਹ ਉਸਦੀ ਲਾਈਫ ਸਟਾਈਲ ਵਿੱਚ ਨਹੀਂ ਬੈਠਦਾ ਫਿੱਟ। ਬੱਲੇਬਾਜ਼ਾਂ ਦੇ ਸ਼ਾਨਦਾਰ ਪ੍ਰਦਰਸ਼ਨ ਦੇ ਦਮ ਤੇ ਰਾਜਸਥਾਨ ਰਾਇਲਜ਼ ਨੇ ਐਲੀਮੀਨੇਟਰ ਮੈਚ ਵਿੱਚ ਰਾਇਲ ਚੈਲੰਜਰਜ਼ ਬੰਗਲੌਰ ਨੂੰ 4 ਵਿਕਟਾਂ ਨਾਲ ਹਰਾਇਆ ਤੇ ਫਾਈਨਲ 'ਚ ਕੀਤਾ ਪ੍ਰਵੇਸ਼। ਇਸ ਹਾਰ ਨਾਲ ਰਾਇਲ ਚੈਲੰਜਰ ਬੰਗਲੁਰੂ ਦਾ ਫਾਈਨਲ 'ਚ ਪਹੁੰਚਣ ਦਾ ਸੁਪਨਾ ਹੋਇਆ ਚਕਨਾਚੂਰ। ਮਹਾਨ ਬੱਲੇਬਾਜ਼ ਸੁਨੀਲ ਗਵਾਸਕਰ ਨੇ ਆਈਪੀਐਲ ਦੇ ਪਹਿਲੇ ਕੁਆਲੀਫਾਇਰ ਦੇ ਪਲੇਅ ਆਫ ਵਿੱਚ ਸਨਰਾਈਜ਼ਰਸ ਹੈਦਰਾਬਾਦ ਦੀ ਬੱਲੇਬਾਜ਼ੀ ਨੂੰ ਦੱਸਿਆ ਗੁੰਝਲਦਾਰ, ਕਿਹਾ ਸਨਰਾਈਜ਼ਰਸ ਹੈਦਰਾਬਾਦ ਨੂੰ ਇਸ ਰਣਨੀਤੀ ਦਾ ਖਮਿਆਜ਼ਾ ਕਲਕੱਤਾ ਨਾਈਟ ਰਾਈਡਰਸ ਦੇ ਖਿਲਾਫ ਹਾਰ ਦੇ ਰੂਪ ਵਿੱਚ ਪਿਆ ਭੁਗਤਣਾ। ਬਾਲੀਵੁੱਡ ਦੇ ਕਿੰਗ ਖਾਨ ਸ਼ਾਹਰੁਖ ਖਾਨ ਦੀ ਵਿਗੜੀ ਸਿਹਤ, ਹਸਪਤਾਲ 'ਚ ਕਰਵਾਇਆ ਭਰਤੀ। ਗਰਮੀ ਕਾਰਨ ਸੁਪਰਸਟਾਰ ਦੀ ਸਿਹਤ ਹੋਈ ਖਰਾਬ। ਅਦਾਕਾਰਾ ਨੀਰੂ ਬਾਜਵਾ ਅਕਸਰ ਸੋਸ਼ਲ ਮੀਡੀਆ ਉੱਤੇ ਰਹਿੰਦੀ ਐਕਟਿਵ। ਹਾਲ ਹੀ ਵਿੱਚ ਉਸਨੇ ਆਪਣੇ ਪਰਿਵਾਰ ਨਾਲ ਬਿਤਾਇਆ ਸਮਾਂ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕੀਤੀਆਂ ਸਾਂਝੀਆਂ। ਭੋਜਪੁਰੀ ਸਟਾਰ ਪਵਨ ਸਿੰਘ ਨੂੰ ਭਾਜਪਾ ਨੇ ਪਾਰਟੀ 'ਚੋਂ ਕੱਢਿਆ ਬਾਹਰ। ਸੂਬਾ ਹੈੱਡਕੁਆਰਟਰ ਦੇ ਇੰਚਾਰਜ ਅਰਵਿੰਦ ਸ਼ਰਮਾ ਵੱਲੋਂ ਜਾਰੀ ਪੱਤਰ ਵਿੱਚ ਕਿਹਾ ਗਿਆ ਹੈ ਕਿ ਤੁਸੀਂ ਲੋਕ ਸਭਾ ਚੋਣਾਂ ਵਿੱਚ ਐਨਡੀਏ ਦੇ ਅਧਿਕਾਰਤ ਉਮੀਦਵਾਰ ਖਿਲਾਫ ਲੜ ਰਹੇ ਚੋਣ। ਰਾਖੀ ਸਾਵੰਤ ਦੇ ਟਿਊਮਰ ਦਾ ਹੋਇਆ ਸਫਲ ਆਪਰੇਸ਼ਨ, ਪਰ ਉਸ ਦੀ ਸਿਹਤ ਅਜੇ ਵੀ ਨਹੀਂ ਠੀਕ। ਰਾਖੀ ਦੇ ਸਾਬਕਾ ਪਤੀ ਰਿਤੇਸ਼ ਸਿੰਘ ਨੇ ਉਸ ਦੀ ਹੈਲਥ ਅਪਡੇਟ ਕੀਤੀ ਸ਼ੇਅਰ, ਦੱਸਿਆ ਰਾਖੀ ਸਾਵੰਤ ਦੀ ਜਾਨ ਅਜੇ ਵੀ ਖਤਰੇ 'ਚ। ਦਿਲਜੀਤ ਦੋਸਾਂਝ ਦਾ ਗੀਤ ਬਦੋ ਬਦੀ ਸੋਸ਼ਲ ਮੀਡੀਆ ਤੇ ਹੋ ਰਿਹਾ ਖੂਬ ਵਾਇਰਲ। ਇਸ ਗੀਤ ਦਾ ਸਿਰਫ ਆਮ ਜਨਤਾ ਹੀ ਨਹੀਂ ਸਗੋਂ ਫਿਲਮੀ ਸਿਤਾਰਿਆਂ ਵਿਚਾਲੇ ਵੀ ਕਰੇਜ਼ ਵੇਖਣ ਨੂੰ ਮਿਲ ਰਿਹਾ।
ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦਾ ਪਰਿਵਾਰ ਲਗਾਤਾਰ ਸੁਰਖੀਆਂ 'ਚ। ਮਾਤਾ ਚਰਨ ਕੌਰ ਦੀ ਛੋਟੇ ਸਿੱਧੂ ਨਾਲ ਇੱਕ ਹੋਰ ਵੀਡੀਓ ਆਈ ਸਾਹਮਣੇ, ਜਿਸ ਵਿੱਚ ਉਹ ਛੋਟੇ ਸਿੱਧੂ ਨੂੰ ਪਿਆਰ ਨਾਲ ਨਿਹਾਰਦੇ ਆਈ ਨਜ਼ਰ। ਟੀਵੀ ਐਕਟਰ ਅਰਜੁਨ ਬਿਜਲਾਨੀ ਹਾਲ ਹੀ ਵਿੱਚ ਸਾਈਬਰ ਧੋਖਾਧੜੀ ਦਾ ਹੋਇਆ ਸ਼ਿਕਾਰ। ਕ੍ਰੈਡਿਟ ਕਾਰਡ ਹੈਕ ਹੋਣ ਤੋਂ ਬਾਅਦ ਉਸ ਦੇ ਖਾਤੇ 'ਚੋਂ 40,000 ਰੁਪਏ ਕਢਵਾਏ ਗਏ। ਗੁਰਨਾਮ ਭੁੱਲਰ ਦੇ ਪ੍ਰਸ਼ੰਸਕਾਂ ਲਈ ਬੁਰੀ ਖਬਰ, ਉਹਨਾਂ ਦੀ ਆਉਣ ਵਾਲੀ ਪੰਜਾਬੀ ਫਿਲਮ ਰੋਜ਼ ਰੋਜ਼ੀ ਤੇ ਗੁਲਾਬ ਹੁਣ 24 ਮਈ ਨੂੰ ਨਹੀਂ ਹੋਵੇਗੀ ਰਿਲੀਜ਼। ਅਦਾਕਾਰ ਕਰਮਜੀਤ ਅਨਮੋਲ ਚੋਣਾਂ 'ਚ ਉਮੀਦਵਾਰ। ਚੋਣ ਜ਼ਾਬਤੇ ਦੀ ਉਲੰਘਣਾ ਤੋਂ ਬਚਣ ਅਤੇ ਚੋਣਾਂ ਦੀ ਅਖੰਡਤਾ ਨੂੰ ਬਣਾਈ ਰੱਖਣ ਲਈ ਭਾਰਤ ਵਿੱਚ ਫਿਲਮ ਦੀ ਰਿਲੀਜ਼ ਨੂੰ ਕੀਤਾ ਮੁਲਤਵੀ। ਪੰਜਾਬੀ ਇੰਡਸਟਰੀ ਦੇ ਮਸ਼ਹੂਰ ਅਦਾਕਾਰ ਗਿੱਪੀ ਗਰੇਵਾਲ ਤੇ ਬਿੰਨੂ ਢਿੱਲੋਂ ਤੋਂ ਬਾਅਦ ਹੁਣ ਅਦਾਕਾਰਾ ਸੀਮਾ ਕੌਸ਼ਲ ਨੇ ਵੀ ਆਪ ਉਮੀਦਵਾਰ ਅਤੇ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਕਰਮਜੀਤ ਅਨਮੋਲ ਦੇ ਹੱਕ ਵਿੱਚ ਕੀਤਾ ਚੋਣ ਪ੍ਰਚਾਰ। ਕਾਮੇਡੀਅਨ ਕਪਿਲ ਸ਼ਰਮਾ ਨੂੰ ਹਾਲ ਹੀ ਵਿੱਚ ਏਅਰਪੋਰਟ ਤੇ ਆਪਣੇ ਪਰਿਵਾਰ ਨਾਲ ਦੇਖਿਆ ਗਿਆ। ਕਪਿਲ ਦੇ ਪਰਿਵਾਰ ਨਾਲ ਵੀਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ। ਇਸ ਦੌਰਾਨ ਕਪਿਲ ਦੀ ਬੇਟੀ ਦਾ ਕਿਊਟ ਅੰਦਾਜ਼ ਕੀਤਾ ਗਿਆ ਕਾਫੀ ਪਸੰਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।